ਫਗਵਾੜਾ ਵਿਖੇ ਬੀਤੀ ਰਾਤ ਇੱਕ ਸ਼ਰਾਬੀ ਟਰੈਕਟਰ ਚਾਲਕ ਨੇ ਸਾਈਡ ਤੇ ਖੜੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਖੁਸ਼ਕਿਸਮਤੀ ਨਾਲ ਮੋਟਰਸਾਈਕਲ ਦੇ ਖੜੇ ਕੋਲ ਦੋ ਨੌਜਵਾਨ ਬਚ ਗਏ ਜਿਨ੍ਹਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਪਰ ਹਾਦਸੇ ਵਿੱਚ ਮੋਟਰਸਾਈਕਲ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੇ ਮੋਟਰਸਾਈਕਲ ਇੱਕ ਪਾਸੇ ਖੜਾ ਕੀਤਾ ਸੀ ਅਤੇ ਉਹ ਬਾਥਰੂਮ ਗਏ ਸਨ ਅਤੇ ਉਦੋਂ ਹੀ ਇੱਕ ਸ਼ਰਾਬੀ ਹਾਲਤ 'ਚ ਟਰੈਕਟਰ ਚਾਲਕ ਜੋ ਕਿ ਫਲਾਈਓਵਰ ਤੇ ਚੜ ਰਿਹਾ ਸੀ ਨੇ ਪਿੱਛੋਂ ਤੋਂ ਟਰੈਕਟਰ ਸਿੱਧਾ ਉਹਨਾਂ ਦੇ ਮੋਟਰਸਾਈਕਲ ਤੇ ਚੜਾ ਦਿੱਤਾ ਜਿਸ ਨਾਲ ਉਹਨਾਂ ਦਾ ਮੋਟਰਸਾਈਕਲ ਟਰੈਕਟਰ ਦੇ ਟਾਇਰਾਂ ਹੇਠਾਂ ਆ ਗਿਆ ਅਤੇ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਨੌਜਵਾਨਾਂ ਨੇ ਦੱਸਿਆ ਕਿ ਟਰੈਕਟਰ ਚਾਲਕ ਨੇ ਬਹੁਤ ਸ਼ਰਾਬ ਪੀਤੀ ਹੋਈ ਸੀ ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜ੍ਹਦੇ ਉਹਨੂੰ ਨਹੀਂ ਦਿਖੇ ਪਰ ਫੇਰ ਵੀ ਭਾਜੀ ਪਰ ਫੇਰ ਵੀ ਭਾਜੀ ਜੇ ਸਾਈਡ ਤੇ ਬੰਦੇ ਖੜੇ ਆ ਤੁਸੀਂ ਡਰਾਈਵ ਕਰ ਰਹੇ ਆ ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਨੇ ਕੋਈ ਬੰਦਾ ਨਹੀਂ ਸੀਗਾ ਗੱਭੇ ਖੜੇ ਹੋਰ ਨੇ ਪਾਸੇ ਨੂੰ ਭਾਜੀ ਦੋ ਮੋਟਰਸਾਈਕਲ ਖੜੇ ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਤਾਂ ਇੱਕ ਸੁਟਿਆ ਹੋਇਆ ਸੀਗਾ ਤੁਸੀਂ ਦੋਨਾਂ ਤੇ ਚੜ੍ਹਤਾ ਭਾਜੀ ਮੋਟਰਸਾਈਕਲ ਭਾਜੀ ਮੇਰੀ ਗੱਲ ਸੁਣ ਆਹ ਟਰੈਕਟਰ ਖੜਾ ਆਹ ਸਾਈਡ ਦੇਖੋ ਪਹਿਲਾਂ ਇੱਧਰ ਇੱਧਰ ਦੇਖੋ ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਹੈ ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ ਤੁਸੀਂ दारू पीਤੀ ਭਾਜੀ ਤੁਸੀਂ ਮੰਨਦੇ ਤੁਸੀਂ दारू ਪੀਤੀ ਹੋ ਮੈਂ ਮੰਨਦਾ ਹਾਂ ਮੈਂ ਮੰਨਦਾ ਇਹ ਗੱਲ ਨੂੰ ਪਰ ਇਹ ਟਰੈਕਟਰ ਇੱਧਰ ਆਉਂਦਾ ਨਾ ਹੇ ਸਰ ਮੁੰਡੇ ਜਿਹੜੇ ਆਪਣੇ ਸੀਗੇ ਨੇ ਇੱਥੇ ਸਾਈਡ ਤੇ ਖੜੇ ਸੀਗੇ ਅੱਛਾ ਜੀ ਠੀਕ ਆ ਸਾਈਡ ਤੋਂ ਉੱਪਰ ਉਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਆਪਣਾਈ ਓਵਰ ਤੋਂ ਬਾਅਦ ਹਾਂ ਜੀ ਟਰੈਕਟਰ ਤੋਂ ਮਤਲਬ ਟ੍ਰੇਲਰ ਦੇ ਜਿਹੜਾ ਕੁਝ ਵੀ ਹੈ ਨਾ ਡਿੱਗ ਕੇ ਡਿੱਗੀ ਹੋਈ ਆ ਉਹ ਸਮਝ ਨਹੀਂ ਲੱਗਦੀ ਮੋਰੇ ਫੌਂਟੜਾ ਕਿਹਨੇ ਕਰਾ ਮੁੰਡੇ ਸਾਈਡ ਤੇ ਖੜੇ ਇਹਨਾਂ ਟਰੈਕਟਰ ਲਿਆ ਕੇ ਸੱਦਾਈ ਉਹਨਾਂ ਦੇ ਉੱਪਰ ਚੜਦਾ ਦੋ ਮੁੰਡੇ ਦੋਨੇ ਬਚ ਕੇ ਅੱਗੇ-ਅੱਗੇ ਭੱਜ ਕੇ ਬਚੇ ਆ ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟਾਚੋ ਘੱਟ ਗਿਆ ਮੁੰਡੇ ਉੱਪਰ ਚੜਿਆ ਤੁਸੀਂ ਭਾਜੀ ਰਾਹ ਗੀਰੋ ਹਾਂ ਜੀ ਸਰ ਤੇ ਤੁਸੀਂ ਇਹ ਮੈਂ ਮੁੱਕਤੁਰੇ ਹੁੰਦੇ ਮੋਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ ਹਾਂਜੀ ਡਰਿੰਕ ਕੀਤੀ ਹੋਈ ਆ ਨੇ ਮਤਲਬ ਦਾਰੂ ਪੀਤੀ ਹੋਈ ਆ ਨੇ ਹਾਂਜੀ ਦਾਰੂ ਪੀਤੀ ਹੋਈ ਆ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ ਬੋੜੇ ਸਾਈਡ ਤੇ ਖੜੇ ਹੋਏ ਸੀਗੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ ਆਪਣੇ ਸਾਰੇ ਵਸਨੀਕਾਂ ਨੂੰ ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ ਕਿਉਂਕਿ ਤਾਂ ਇਹ ਆ ਤਾਂ ਤੁਸੀਂ ਨੰਬਰ ਤੇ ਇਹ ਆ ਕਿ ਦੇਖੋ ਕਿ ਸਾਈਡ ਤੇ ਕੋ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦਿਵੋ ਕਿਦਾ ਰੋਡ ਦੇ ਉੱਤੇ ਜੇ ਚੱਲਦੇ ਹੋ ਬਿਲਕੁਲ ਸਿੱਧਾ ਚੱਲੋ ਆਪਣੇ ਘਟਨਾ ਦੀ ਜਾਣਕਾਰੀ ਮਿਲਨ ਤੋਂ ਬਾਅਦ ਫਗਵਾੜਾ ਪੁਲਿਸ ਮੌਕੇ ਤੇ ਪਹੁੰਚੀ ਤੇ ਟਰੈਕਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਫਗਵਾੜਾ ਤੋਂ ਨਵਰੰਗ ਟੀਵੀ ਲਈ ਯਾ ਸ਼ਰਮਾ ਦੀ ਰਿਪੋਰਟ ਜੀ ਸਰ ਅੱਜ ਜਿਹੜਾ ਇੱਕ ਰੋਡ ਐਕਸੀਡੈਂਟ ਹੋਇਆ ਹੈ ਕਚੈਰੀਆਂ ਦੇ ਮੋੜੇ ਕੀ ਕਾਰਨ ਹੋਇਆ ਸਰ ਇਹਦਾ ਇਹ ਕਾਰਨ ਥੱਲੇ ਹੋਏ ਕਚੈਰੀ ਦੇ ਸਾਹਮਣੇ ਜਿਹੜਾ ਗਰੇਜ ਬਣਿਆ ਉਹ ਉੱਪਰ ਜਾ ਰਿਹਾ ਸੀ ਦੋ ਮੋਟਰਸਾਈਕਲ ਖੜੇ ਸੀ ਉੱਥੇ ਉਹਨਾਂ ਦੇ ਜਿਹੜੇ ਮਾਲਕੀ ਮੋਟਰਸਾਈਕਲਾਂ ਦੇ ਉਹ ਵੀ ਉੱਥੇ ਖੜੇ ਸੀ ਇਨੇ ਕੁਝਰ ਦੀ ਪਤਾਨੀ ਲਗਾ ਕੇ ਡ੍ਰਿੰਕ ਕੀਤੀ ਇਹਦੀ ਇਹਨੇ ਦੋਨੇ ਬਾਹਰ ਚੱਲੇ ਇੱਕ ਨੂੰ ਸਾਈਡ ਵੱਜ ਗਈ ਉਹ ਤੇ ਡਿੱਪਿਆ ਦੂਜਾ ਉਹਦੇ ਮਸਲ ਰੁਕ ਗਿਆ ਸਰ ਡ੍ਰਿੰਕ ਕਿੰਨਾ ਦੀ ਕੀਤੀ ਹੋਈ ਆ ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ ਨੇ ਕੀਤੀ ਇਹ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਤਾਂ ਤਾਂ ਪਜਾਇਆ ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਹੋ ਗਿਆ ਇਹ ਜਿਹੜੀ ਮਸ਼ੀਨ ਆ ਬੱਸਾ ਚੱਲੇਗਾ ਦੇ ਟਰੈਕਟਰ ਤੋਂ ਤੋਂ ਬਾਅਦ ਦੇਖਦੇ ਹਾਂ ਵਜੂਦ ਕਰੇ ਵਰਤ ਜੀ ਕਰੀ ਠੀਕ ਆ ਸਰ